ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮੇ ਦੇ ਵਿੱਚ ਹੁਣ ਤੱਕ ਦੀ ਵੱਡੀ breaking news ਇੱਕ ਅੱਗੇ ਆ ਰਹੀ ਹੈ। ਪੰਜਾਬ ਕਾਂਗਰਸ ਵਿੱਚ ਇਸ ਵੇਲੇ ਬੇਸ਼ੱਕ ਮੁੱਖ ਮੰਤਰੀ captain amarinder singh ਦਾ ਪੂਰਾ ਦਬਦਬਾ ਹੈ, ਪਰ ਵਰਕਰਾਂ ਤੇ ਲੀਡਰਾਂ ਵਿੱਚ ਉਹਨਾਂ ਪ੍ਰਤੀ ਰੋਹ ਵੀ ਹੈ। ਇਸ ਦਾ ਖੁਲਾਸਾ ਪਾਰਟੀ ਦੇ ਬਾਗੀ ਲੀਡਰ ਗੁਰਵਿੰਦਰ ਸਿੰਘ ਬਾਲੀ ਵੱਲੋਂ ਕੀਤਾ ਗਿਆ ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਬਾਲੀ ਨੇ ਉਹ ਇਲਜ਼ਾਮ ਕੈਪਟਨ ਅਮਰਿੰਦਰ ਤੇ ਲਾਏ ਨੇ ਤੇ ਜਿਹੜੇ ਵਿਰੋਧੀ ਅਕਸਰ ਲਾਉਂਦੇ ਨੇ, ਤੇ ਉਂਝ ਪਾਰਟੀ ਬਾਲੀ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਗਈ ਹੈ ਤੇ ਪਾਰਟੀ ਵੱਲੋਂ ਬਾਲੀ ਤੇ ਅਨੁਸ਼ਾਸਨ ਭੰਗ ਕਰਨ ਦੇ ਦੋਸ਼ ਵੀ ਲਗਾਏ ਗਏ ਨੇ। ਦਰਅਸਲ ਬਾਲੀ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ, ਜਿਸ ਵੀਡੀਓ ਵਿੱਚ ਬਾਲੀ ਨੇ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਦਾ ਐਲਾਨ ਕਰਦਿਆਂ ਮੁੱਖ ਮੰਤਰੀ captain amarinder singh ਦੀ ਪਾਕਿਸਤਾਨ ਮਹਿਲਾ ਦੋਸਤ ਅਰੂਸਾ ਆਲਮ ਤੇ ਵੀ ਤਿੱਖੇ ਹਮਲੇ ਕੀਤੇ ਨੇ। ਉਹਨਾਂ ਨੇ ਇਲਜ਼ਾਮ ਲਾਇਆ ਕਿ ਕੋਈ ਟਿਕਟ ਲੈਣੀ ਹੋਵੇ ਤਾਂ, ਮੰਤਰੀ ਬਣਨਾ ਹੋਵੇ ਜਾਂ ਚੇਅਰਮੈਨ ਲੱਗਣਾ ਹੋਵੇ ਤਾਂ ਸਭ ਕਾਸੇ ਲਈ ਅਰੂਸਾ ਆਲਮ ਤੱਕ ਪਹੁੰਚ ਕਰਨ ਦਾ ਮਾਹੌਲ ਬਣਾਇਆ ਹੋਇਆ। ਤੇ ਮੁੱਖ ਮੰਤਰੀ captain amarinder singh ਤੇ ਇਲਜ਼ਾਮ ਲਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਕਿਸੇ ਵੀ ਵਰਕਰ ਨੂੰ ਨਹੀਂ ਮਿਲਣ ਤੇ ਝੂਠ ਬੋਲਦੇ ਨੇ। ਤੇ ਇੱਥੋਂ ਤੱਕ ਕਿ ਦੂਜੇ ਪਾਸੇ captain amarinder singh ਪੱਖੀ ਲੀਡਰ ਦਾ ਕਹਿਣਾ ਕਿ ਬਾਲੀ ਸੰਸਦੀ ਚੋਣਾਂ ਦੀ ਟਿਕਟ ਦੇ ਚਾਹਵਾਨ ਸੀ ਤੇ ਟਿਕਟ ਨਾ ਮਿਲਣ ਕਰਕੇ ਖਫਾ ਨੇ। ਮੁੱਖ ਮੰਤਰੀ captain amarinder singh ਦੇ ਨਿੱਜੀ ਹਮਲੇ ਕਰ ਦਿੱਤੇ ਇਹ ਉਹਨਾਂ ਵੱਲੋਂ ਕੀਤੇ ਗਏ ਨੇ ਤੇ ਬਾਲੀ ਦੀ ਇਸ ਵੀਡੀਓ ਨੇ ਸੰਸਦੀ ਚੋਣਾਂ ਦਾ ਮਾਹੌਲ ਵਿੱਚ ਕਾਂਗਰਸੀ ਨੂੰ ਸਿਆਸੀ ਤੌਰ ਤੇ ਨੁਕਸਾਨ ਪਹੁੰਚਾਇਆ। ਤੇ ਦੇਸ਼ ਪ੍ਰਦੇਸ਼ ਕਾਂਗਰਸ ਕਮੇਟੀ ਦੀ ਗੱਲ ਕਰੀਏ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ sunil jakhar ਨੇ ਕਿਹਾ ਕਿ ਬਾਲੀ ਵੱਲੋਂ ਮੁੱਖ ਮੰਤਰੀ ਖਿਲਾਫ ਕੀਤੀ ਗਈ ਬਿਆਨਬਾਜ਼ੀ ਨਾਲ ਪਾਰਟੀ ਦੇ ਅਕਸ ਨੂੰ ਧੱਕਾ ਲੱਗਾ ਤੇ ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਸੋ ਇਹ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।